ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਣ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਅਸਾਰ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ ਨੇ। ਮਹਾਰਾਜ ਜੀ ਕੀਰਤਪੁਰ ਦੇ ਵਿੱਚ ਸੰਗਤਾਂ ਨੂੰ ਦੋ ਵੇਲੇ ਦੀਵਾਨ ਲਗਾ ਕੇ ਨਿਹਾਲ ਕਰਦੇ ਨੇ। ਇੱਕ ਦਿਨ ਬਾਬਾ ਗੁਰਦਿੱਤਾ ਜੀ ਸਵੇਰੇ ਸ਼ਿਕਾਰ ਖੇਡਣ ਚੜ੍ਹ ਪਏ। ਦੁਪਹਿਰ ਤੱਕ ਕੋਈ ਸ਼ਿਕਾਰ ਨਹੀਂ ਮਿਲਿਆ। ਬਾਬਾ ਜੀ ਦੇ ਸ਼ਿਕਾਰੀ ਦੂਰ ਦੂਰ ਤੱਕ ਪਹਾੜ ਵਿੱਚ ਸ਼ਿਕਾਰ ਨੂੰ ਲੱਭਣ ਵਾਸਤੇ ਫਿਰ ਰਹੇ ਸਨ। ਇੱਕ ਸ਼ਿਕਾਰੀ ਨੇ ਹਰਨ ਦੇ ਭੁਲੇਖੇ ਇੱਕ ਗਊ ਨੂੰ ਗੋਲੀ ਮਾਰ ਦਿੱਤੀ। ਜਦੋਂ ਸ਼ਿਕਾਰੀ ਨੇ ਪਾਸ ਜਾ ਕੇ ਵੇਖਿਆ, ਉਹ ਤਾਂ ਪਹਾੜੀਆਂ ਦੀ ਗਊ ਸੀ, ਜਿਹਨੂੰ ਵੇਖ ਕੇ ਉਹ ਬੜਾ ਪਛਤਾਇਆ ਵੀ ਇਹ ਤਾਂ ਅਨਰਥ ਪਾਪ ਹੋ ਗਿਆ। ਉਧਰ ਜਦੋਂ ਉਸ ਗਊ ਦੇ ਮਾਲਕਾਂ ਨੂੰ ਪਤਾ ਲੱਗਾ, ਉਹਨਾਂ ਨੇ ਸ਼ਿਕਾਰੀ ਨੂੰ ਫੜ ਕੇ ਰੌਲਾ ਪਾਤਾ, ਇਹਨੇ ਸਾਡੀ ਗਊ ਮਾਰ ਦਿੱਤੀ ਹੈ, ਅਸੀਂ ਗਊ ਲੈ ਕੇ ਇਹਨੂੰ ਫੇਰ ਛੱਡਾਂਗੇ, ਨਹੀਂ ਤਾਂ ਇਹਨੂੰ ਘਰ ਵਿੱਚ ਕੈਦ ਕਰਕੇ ਰੱਖਾਂਗੇ। ਰੌਲਾ ਸੁਣ ਕੇ ਬਾਬਾ ਗੁਰਦਿੱਤਾ ਜੀ ਵੀ ਉੱਥੇ ਪਹੁੰਚ ਗਏ। ਪਹਾੜੀਆਂ ਨੇ ਬਾਬਾ ਜੀ ਪਾਸ ਆਪਣੀ ਮਰੀ ਹੋਈ ਗਾਂ ਦੀ ਦੁਹਾਈ ਪਾਤੀ। ਸ਼ਿਕਾਰੀ ਨੇ ਉਹਨਾਂ ਤੋਂ ਆਪਣੀ ਰਿਹਾਈ ਵਾਸਤੇ ਬੇਨਤੀ ਕੀਤੀ। ਦੋਵਾਂ ਦੀਆਂ ਪੁਕਾਰਾਂ ਸੁਣ ਕੇ ਬਾਬਾ ਜੀ ਨੇ ਪਹਾੜੀਆਂ ਨੂੰ ਆਖਿਆ ਵੀ ਇਹਨੇ ਜਾਣ ਬੁੱਝ ਕੇ ਗਊ ਨਹੀਂ ਮਾਰੀ, ਇਹਨੂੰ ਛੱਡ ਦਿਓ, ਇਹ ਹੁਣ ਮਰ ਗਈ ਹੈ ਤੇ ਜਿੰਦਾ ਤਾਂ ਹੋ ਨਹੀਂ ਸਕਦੀ।
ਪਹਾੜੀਆਂ ਨੇ ਆਖਿਆ, ਆਪ ਗੁਰੂ ਦੇ ਪੁੱਤਰ ਕਲਾਵਾਨ ਹੋ, ਤੁਸੀਂ ਇਸ ਮਰੀ ਹੋਈ ਗਾਂ ਨੂੰ ਜਿੰਦਾ ਕਰ ਦਿਓ ਤੇ ਆਪਣੇ ਨੌਕਰ ਨੂੰ ਛੁਡਾ ਕੇ ਲੈ ਜਾਓ। ਜੇ ਜ਼ੋਰ ਨਾਲ ਇਹਨੂੰ ਛੁਡਾ ਕੇ ਲੈ ਜਾਓਗੇ, ਅਸੀਂ ਆਪਣੇ ਰਾਜੇ ਪਾਸ ਜਾ ਕੇ ਪੁਕਾਰ ਕਰਾਂਗੇ, ਫਿਰ ਬਖੇੜਾ ਵੱਧ ਜਾਏਗਾ। ਇਸ ਤਰ੍ਹਾਂ ਦਾ ਝਗੜਾ ਸੁਣ ਕੇ ਬਾਬਾ ਜੀ ਨੇ ਵਿਚਾਰਿਆ ਵੀ ਭਾਵੇਂ ਕਰਾਮਾਤ ਵਿਖਾਉਣੀ ਗੁਰਮਤਿ ਦੇ ਵਿਰੁੱਧ, ਪਰ ਇਸ ਸਮੇਂ ਜੇ ਗਊ ਨਾ ਜਿਵਾਈ ਤਾਂ ਸਾਡੇ ਨੌਕਰ ਦਾ ਕਿਸੇ ਨਾਮ ਨਹੀਂ ਲੈਣਾ, ਸਾਰੇ ਲੋਕ ਸਾਡਾ ਹੀ ਅਪਜਸ ਕਰਨਗੇ ਕਿ ਗੁਰੂ ਪੁੱਤਰ ਨੇ ਗਊ ਮਾਰ ਕੇ ਮਹਾ ਪਾਪ ਕੀਤਾ। ਕੁਝ ਚਿਰ ਚੁੱਪ ਧਾਰਨ ਕਰਕੇ ਬਾਬਾ ਜੀ ਨੇ ਵਿਚਾਰਿਆ ਵੀ ਗਊ ਮਾਰਨ ਦਾ ਬਹੁਤ ਦੋਸ਼ ਹੁੰਦਾ ਹੈ, ਇਸ ਕਰਕੇ ਇਹਨੂੰ ਜਿਵਾ ਦੇਣ ਨਾਲ ਹੀ ਸਾਰਾ ਝਗੜਾ ਮਿਟ ਸਕਦਾ। ਇਹ ਵਿਚਾਰ ਕਰਕੇ ਬਾਬਾ ਜੀ ਨੇ ਨਿੰਮ ਦੇ ਬਿਰਛ ਦੀ ਛੜੀ ਫੜ ਕੇ ਗਊ ਦੇ ਸਰੀਰ ਨੂੰ ਲਾ ਕੇ ਆਖਿਆ, ਹੇ ਗਊ ਮਾਤਾ, ਨੀਂਦ ਨੂੰ ਤਿਆਗ ਕੇ ਪਹਿਲੇ ਵਾਂਗ ਹੀ ਘਾਹ ਚਰਨ ਲੱਗ ਜਾਓ। ਬਾਬਾ ਜੀ ਦੇ ਇਹ ਵਾਕ ਕਹਿਣ ਨਾਲ ਸਭ ਦੇ ਸਾਹਮਣੇ ਹੀ ਗਊ ਉੱਠ ਕੇ ਘਾਹ ਪੱਠਾ ਖਾਣ ਲੱਗ ਪਈ। ਲੋਕ ਵੇਖ ਕੇ ਸਾਰੇ ਹੈਰਾਨ ਹੋ ਗਏ। ਗਊ ਦੇ ਮਾਲਕ ਨੇ ਗਊ ਨੂੰ ਹਿੱਕ ਕੇ ਖੁਸ਼ੀ ਨਾਲ ਆਪਣੇ ਘਰ ਲੈ ਆਂਦਾ। ਉਪਰੰਤ ਜਦੋਂ ਇਸ ਗੱਲ ਦਾ ਗੁਰੂ ਜੀ ਨੂੰ ਪਤਾ ਲੱਗਾ, ਆਪ ਜੀ ਨੇ ਸ੍ਰੀ ਗੁਰਦਿੱਤਾ ਜੀ ਨੂੰ ਆਖਿਆ, ਤੁਸੀਂ ਸ੍ਰੀ ਅਟਲ ਰਾਏ ਜੀ ਵਾਂਗੂ ਅਯੋਗ ਕੰਮ ਕੀਤਾ, ਇਹ ਗੱਲ ਤੁਸਾਂ ਚੰਗੀ ਨਹੀਂ ਕੀਤੀ। ਆਪਣੀ ਵਡਿਆਈ ਵਾਸਤੇ ਤੁਹਾਡੇ ਤੋਂ ਅਜ਼ਰ ਨਹੀਂ ਜਰਿਆ ਗਿਆ। ਸ਼ਾਹ ਪਾਤਸ਼ਾਹ ਸਾਰਿਆਂ ਨੇ ਮਰਨਾ, ਫਿਰ ਕਿਹਨੂੰ ਕਿਹਨੂੰ ਜਿੰਦਾ ਕਰਾਂਗੇ? ਜੇ ਤੁਸੀਂ ਇਸ ਤਰ੍ਹਾਂ ਕਰਨਾ ਤਾਂ ਅਸੀਂ ਫਿਰ ਪ੍ਰਾਣ ਤਿਆਗ ਦਿੰਦੇ ਹਾਂ। ਗੁਰੂ ਜੀ ਦੇ ਬਚਨ ਸੁਣ ਕੇ ਸ੍ਰੀ ਗੁਰਦਿੱਤਾ ਜੀ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਆਪ ਜੀ ਦੇ ਹੁਕਮ ਨੂੰ ਮੰਨਣਾ ਹੀ ਯੋਗ ਹੈ, ਇਸ ਵਿੱਚ ਮੈਨੂੰ ਆਪਣਾ ਭਲਾ ਜਾਪਦਾ। ਇਹ ਬਚਨ ਕਰਕੇ ਬਾਬਾ ਜੀ ਨੇ ਗੁਰੂ ਜੀ ਦੀਆਂ ਤਿੰਨ ਪਰਿਕਰਮਾ ਕਰਕੇ ਚਰਨਾਂ ਤੇ ਮੱਥਾ ਟੇਕਿਆ, ਚੁੱਪ ਕਰਕੇ ਬਾਹਰ ਨਿਕਲ ਗਏ। ਬਾਬਾ ਜੀ ਨੇ ਛੜੀ ਹੱਥ ਵਿੱਚ ਫੜ ਕੇ ਬਿਨਾਂ ਕਿਸੇ ਨੂੰ ਮਿਲਣ ਦੇ ਚੁੱਪ ਕੀਤੇ ਹੀ ਕੀਰਤਪੁਰ ਤੋਂ ਬਾਹਰ ਨਿਕਲ ਗਏ। ਇੱਕ ਛੋਟੀ ਪਹਾੜੀ ਉੱਤੇ ਚੜ੍ਹ ਕੇ ਬੁੱਢਣ ਸ਼ਾਹ ਦੇ ਸਥਾਨ ਤੋਂ ਕੁਝ ਵਿੱਥ ਉੱਤੇ ਆਪਣੇ ਹੱਥ ਵਾਲੀ ਛੜੀ ਨੂੰ ਧਰਤੀ ਵਿੱਚ ਗੱਡ ਕੇ ਕੁਸ਼ਾ ਦਾ ਆਸਣ ਕਰ ਲਿਆ। ਸਰੀਰ ਤੋਂ ਚਾਦਰਾ ਉਤਾਰ ਕੇ ਉਹਨੂੰ ਦੋਹਰਾ ਕਰਕੇ ਕੁਸ਼ਾ ਦੇ ਆਸਣ ਉੱਤੇ ਵਿਛਾ ਦਿੱਤਾ। ਬਿਰਤੀ ਨੂੰ ਸੰਕੋਚ ਕੇ ਉਸ ਉੱਪਰ ਬੈਠ ਕੇ ਨਿਜ ਸਰੂਪ ਵਿੱਚ ਟਿਕ ਕੇ ਅੱਖਾਂ ਮੀਟ ਕੇ ਲੰਮੇ ਪੈ ਗਏ ਅਤੇ ਉੱਪਰ ਚਾਦਰੇ ਦਾ ਇੱਕ ਪੱਲਾ ਲੈ ਕੇ ਯੋਗ ਅਭਿਆਸ ਦੁਆਰਾ ਸਰੀਰ ਵਿੱਚੋਂ ਪ੍ਰਾਣ ਖਿੱਚ ਕੇ ਗੁਰਪੁਰੀ ਵਿੱਚ ਜਾ ਬਿਰਾਜੇ। ਇਧਰ ਕੀਰਤਪੁਰ ਜਿਹੜਾ ਸੇਵਾਦਾਰ ਆਪ ਜੀ ਦੀ ਸੇਵਾ 'ਚ ਰਹਿੰਦਾ ਸੀ, ਉਹਨੇ ਜਦੋਂ ਵੇਖਿਆ ਕਿ ਬਾਬਾ ਜੀ ਕਿਧਰੇ ਨਜ਼ਰ ਨਹੀਂ ਆਉਂਦੇ, ਤਾਂ ਉਹ ਲੱਭਦਾ ਪੁੱਛਦਾ ਪੁਛਾਉਂਦਾ ਪਹਾੜੀ ਉੱਤੇ ਚਲਾ ਗਿਆ। ਉੱਥੇ ਉਹਨੇ ਵੇਖਿਆ ਕਿ ਬਾਬਾ ਜੀ ਕੁਸ਼ਾ ਆਸਣ ਉੱਤੇ ਲੇਟੇ ਹੋਏ ਨੇ ਅਤੇ ਸਵਾਸ ਨਹੀਂ ਹਨ। ਸੇਵਾਦਾਰ ਨੇ ਗੁਰੂ ਜੀ ਨੂੰ ਆਣ ਕੇ ਦੱਸਿਆ, ਸ਼੍ਰੀ ਗੁਰਦਿੱਤਾ ਜੀ ਪਹਾੜੀ ਉੱਤੇ ਜਾ ਕੇ ਸਮਾ ਗਏ ਹਨ। ਗੁਰੂ ਜੀ ਉਸੇ ਸਮੇਂ ਸਿੱਖਾਂ ਨਾਲ ਉੱਠ ਕੇ ਪਹਾੜੀ ਉੱਤੇ ਗਏ, ਵੇਖਿਆ ਸ਼੍ਰੀ ਗੁਰਦਿੱਤਾ ਜੀ ਸਰੀਰ ਤਿਆਗ ਗਏ ਹਨ। ਇੰਨੇ ਨੂੰ ਕੀਰਤਪੁਰ ਵਿੱਚ ਜਿਸ ਜਿਸ ਇਸਤਰੀ ਪੁਰਸ਼ ਨੇ ਸੁਣਿਆ, ਸਾਰੇ ਸ਼ੋਕਾਤਰ ਹੋ ਕੇ ਪਹਾੜੀ ਉੱਤੇ ਪਹੁੰਚ ਗਏ। ਗੁਰੂ ਜੀ ਨੇ ਸਾਰਿਆਂ ਨੂੰ ਧੀਰਜ ਦਿੱਤੀ। ਚੰਦਨ ਆਦਿਕ ਸਮੱਗਰੀ ਮੰਗਵਾ ਕੇ ਚੰਦਨ ਦੀ ਚਿਖਾ ਤਿਆਰ ਕਰਕੇ ਉੱਥੇ ਹੀ ਇਸ਼ਨਾਨ ਕਰਾ ਕੇ ਬਾਬਾ ਜੀ ਦਾ ਸੰਸਕਾਰ ਕਰ ਦਿੱਤਾ। ਨਿੰਮ ਦੀ ਛੜੀ ਜਿਹੜੀ ਬਾਬਾ ਜੀ ਨੇ ਆਪਣੇ ਸਿਰ ਵਾਲੇ ਪਾਸੇ ਗੱਡੀ ਹੋਈ ਸੀ, ਉਹ ਗੁਰੂ ਜੀ ਨੇ ਉਸੇ ਤਰ੍ਹਾਂ ਖੜੀ ਰਹਿਣ ਦਿੱਤੀ। ਫਰਮਾਇਆ, ਇਹ ਇੱਕ ਬੜਾ ਭਾਰੀ ਬਿਰਛ ਹੋਵੇਗਾ। ਉਪਰੰਤ ਸਾਰੇ ਬਾਉਲੀ ਵਿੱਚ ਇਸ਼ਨਾਨ ਕਰਕੇ ਦੀਵਾਨ ਲਗਾ ਕੇ ਬੈਠ ਗਏ। ਗੁਰੂ ਜੀ ਨੇ ਬਚਨ ਕੀਤਾ, ਜਿਹੜਾ ਕੋਈ ਆਣ ਕੇ ਸ਼ਰਧਾ ਨਾਲ ਇਸ ਸਥਾਨ ਦੇ ਦਰਸ਼ਨ ਕਰੇਗਾ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਚੇਤ ਸੁਦੀ 10 ਸੰਮਤ 1695 ਨੂੰ ਸ਼੍ਰੀ ਗੁਰਦਿੱਤਾ ਜੀ ਜੋਤੀ ਜੋਤ ਸਮਾ ਗਏ। ਦੂਜੇ ਦਿਨ ਗੁਰੂ ਜੀ ਨੇ ਸਾਰੇ ਸੰਬੰਧੀਆਂ ਨੂੰ ਆਦਮੀ ਭੇਜ ਕੇ ਖਬਰਾਂ ਭੇਜ ਦਿੱਤੀਆਂ, ਸ਼੍ਰੀ ਗੁਰਦਿੱਤਾ ਜੀ ਸਵੈ ਇੱਛਾ ਨਾਲ ਜੋਤੀ ਜੋਤ ਸਮਾ ਗਏ ਹਨ। ਧੀਰਮਲ ਨੂੰ ਸੁਨੇਹਾ ਭੇਜਿਆ ਕਿ ਤੂੰ ਬਾਬਾ ਜੀ ਦਾ ਵੱਡਾ ਪੁੱਤਰ ਹੈ, ਤੂੰ ਹੀ ਸਾਰੀ ਕਿਰਿਆ ਕਰਨੀ ਹੈ। ਪਾਠ ਕਰਾਉਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਲੈ ਕੇ ਛੇਤੀ ਕੀਰਤਪੁਰ ਪਹੁੰਚ ਜਾਓ।
ਫਿਰ ਧੀਰਮਲ ਨੇ ਸੇਵਾਦਾਰ ਤੋਂ ਸਾਰੀ ਗੱਲ ਪੁੱਛੀ ਕਿ ਬਾਬਾ ਜੀ ਦਾ ਪਰਲੋਕ ਗਮਨ ਕਿਸ ਤਰ੍ਹਾਂ ਹੋਇਆ। ਜਦੋਂ ਸੇਵਾਦਾਰ ਨੇ ਸਾਰੀ ਗੱਲ ਸੁਣਾਈ, ਧੀਰਮਲ ਨੇ ਆਖਿਆ, ਮੈਂ ਗੁਰੂ ਜੀ ਦੀ ਪਹਿਲਾਂ ਹੀ ਗੱਲ ਜਾਣਦਾ, ਇਹਨਾਂ ਦਾ ਕਿਸੇ ਪੁੱਤਰ ਜਾਂ ਪੋਤਰੇ ਨਾਲ ਪਿਆਰ ਨਹੀਂ। ਮੈਂ ਉਹਨਾਂ ਪਾਸ ਜਾ ਕੇ ਕੀ ਕਰਨਾ, ਮੈਂ ਇੱਥੇ ਹੀ ਚੰਗਾ ਹਾਂ। ਧੀਰਮਲ ਦੀ ਮਾਤਾ ਨੇ ਵੀ ਬਹੁਤ ਸਮਝਾਇਆ, ਪਰ ਉਹਨੇ ਆਖਿਆ, ਮੈਂ ਉੱਥੇ ਜਾ ਕੇ ਗੁਰੂ ਜੀ ਪਾਸੋਂ ਗੱਲਾਂ ਹੀ ਕਰਾਉਣੀਆਂ, ਮੈਨੂੰ ਦੇਣਾ ਉਹਨਾਂ ਨੇ ਕੁਝ ਨਹੀਂ। ਜੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਲੈ ਗਿਆ, ਉਹ ਵੀ ਉੱਥੇ ਹੀ ਉਹਨਾਂ ਨੇ ਰੱਖ ਲੈਣਾ। ਮੈਂ ਸੰਗਤ ਪਾਸੋਂ ਪੂਜਾ ਕਿਸ ਤਰ੍ਹਾਂ ਲਵਾਂਗਾ? ਮੈਂ ਉਹਨਾਂ ਪਾਸ ਨਾ ਆਪ ਜਾਣਾ ਤੇ ਨਾ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਜਾਣਾ। ਧੀਰਮਲ ਤੋਂ ਉੱਤਰ ਸੁਣ ਕੇ ਮਾਤਾ ਨੱਤੀ ਜੀ ਆਪ ਤਿਆਰ ਹੋ ਕੇ ਕੀਰਤਪੁਰ ਅਫਸੋਸ ਕਰਨ ਪਹੁੰਚ ਗਏ। ਧੀਰਮਲ ਦੀ ਸਾਰੀ ਗੱਲ ਦੱਸੀ ਕਿ ਉਹ ਆਵੇਗਾ। ਤਦ ਗੁਰੂ ਜੀ ਨੇ ਸਾਰੀ ਕਰਮ ਕਿਰਿਆ ਸ਼੍ਰੀ ਹਰਿ ਰਾਏ ਜੀ ਤੋਂ ਕਰਵਾਈ। ਇਸ ਸਮੇਂ ਸਾਰੇ ਸੰਬੰਧੀ ਅਤੇ ਪ੍ਰਸਿੱਧ ਸਿੱਖ ਸੇਵਕ ਗੁਰੂ ਜੀ ਪਾਸ ਅਫਸੋਸ ਕਰਨ ਵਾਸਤੇ ਆਏ। ਗੁਰੂ ਜੀ ਨੇ ਸਾਰਿਆਂ ਨੂੰ ਧੀਰਜ ਦਿੱਤੀ ਅਤੇ ਕਰਤਾਰ ਦੇ ਭਾਣੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਜਦੋਂ ਸ੍ਰੀ ਗੁਰਦਿੱਤਾ ਜੀ ਨੇ 13ਵੇਂ ਉੱਤੇ ਸਾਰੇ ਸੰਬੰਧੀ ਸਿੱਖ ਸੰਗਤਾਂ ਇਕੱਠੀਆਂ ਹੋ ਗਈਆਂ। ਸ੍ਰੀ ਗੁਰਦਿੱਤਾ ਜੀ ਦੇ 13ਵੇਂ ਤੇ ਭਾਈ ਜੋਧ ਰਾਏ, ਭਾਈ ਭਾਨਾ ਜੀ ਨੇ ਗੁਰੂ ਜੀ ਨੂੰ ਆਖਿਆ, ਸ੍ਰੀ ਗੁਰਦਿੱਤਾ ਜੀ ਦੇ ਵੱਡੇ ਸੁਪੁੱਤਰ ਸ੍ਰੀ ਧੀਰਮਲ ਜੀ ਇਸ ਸਮੇਂ ਨਹੀਂ ਆਏ, ਉਹਨਾਂ ਨੂੰ ਦਸਤਾਰ ਕਰਤਾਰਪੁਰ ਜਾ ਕੇ ਵੀ ਦੇਣਾ ਠੀਕ ਨਹੀਂ। ਹੁਣ ਇਸ ਸਮੇਂ ਦਸਤਾਰਬੰਦੀ ਦੀ ਮਰਿਆਦਾ ਕਰਨੀ ਵੀ ਜ਼ਰੂਰੀ ਹੈ। ਇਸ ਵਾਸਤੇ ਸਾਡੀ ਇਹ ਬੇਨਤੀ ਹੈ, ਦਸਤਾਰ ਸ੍ਰੀ ਗੁਰਦਿੱਤਾ ਜੀ ਦੇ ਛੋਟੇ ਸੁਪੁੱਤਰ ਸ੍ਰੀ ਹਰਿ ਰਾਏ ਜੀ ਨੂੰ ਦੇ ਦਿੱਤੀ ਜਾਵੇ। ਸ੍ਰੀ ਹਰਿ ਰਾਏ ਜੀ ਇਸ ਵਡਿਆਈ ਦੇ ਯੋਗ ਹਨ, ਧੀਰਜਵਾਨ, ਮਿੱਠਾ ਬੋਲਣ ਵਾਲੇ ਹਨ, ਈਰਖਾ ਬਖੀਲੀ ਤੋਂ ਉੱਪਰ ਹਨ। ਗੁਰੂ ਜੀ ਆਖਿਆ, ਵੱਡੇ ਹੀ ਵਡਿਆਈ ਦੇ ਯੋਗ ਹੁੰਦੇ ਨੇ। ਸਾਰੇ ਪਰਿਵਾਰ ਵਿੱਚੋਂ ਇਹਨਾਂ ਦੇ ਭਾਗ ਜਾਗ ਪਏ ਜਾਪਦੇ ਨੇ। ਧੀਰਮਲ ਈਰਖਾ ਕਰਕੇ ਕੁੜ ਰਿਹਾ, ਇਹ ਗੁਰੂ ਘਰ ਤੋਂ ਟੁੱਟ ਜਾਏਗਾ। ਪਰਮੇਸ਼ਰ ਨੂੰ ਇਹ ਗੱਲ ਭਾਉਂਦੀ ਹੈ, ਅੱਜ ਹੀ ਸਾਰਿਆਂ ਦੇ ਸਾਹਮਣੇ ਬਿਠਾਲ ਕੇ ਸ਼੍ਰੀ ਹਰਿ ਰਾਏ ਜੀ ਨੂੰ ਵਡਿਆਈ ਦੇ ਕੇ ਇਹਨਾਂ ਨੂੰ ਦਸਤਾਰ ਬਣਾ ਦਿਓ, ਸਾਰੇ ਸੰਬੰਧੀਆਂ ਅਤੇ ਸੰਗਤਾਂ ਵਿੱਚ ਪ੍ਰਗਟ ਕਰ ਦਿਓ। ਇਸ ਤਰ੍ਹਾਂ ਸਾਰੀ ਸਲਾਹ ਕਰਕੇ ਤੀਜੇ ਪਹਿਰ 13ਵੀਂ ਵਾਲੇ ਦਿਨ ਦੀਵਾਨ ਲਗਾ ਕੇ ਸਾਰਿਆਂ ਦੇ ਸਾਹਮਣੇ ਸ਼੍ਰੀ ਹਰਿ ਰਾਏ ਜੀ ਨੂੰ ਭਾਈ ਭਾਨਾ ਜੀ ਦੇ ਹੱਥੋਂ ਦਸਤਾਰਬੰਦੀ ਕਰਵਾ ਕੇ ਬਾਬਾ ਗੁਰਦਿੱਤਾ ਜੀ ਦਾ ਜਾਨਸ਼ੀਨ ਨਿਯਤ ਕਰ ਦਿੱਤਾ। ਉਪਰੰਤ ਸਾਰੇ ਮਸੰਦਾਂ ਤੇ ਜੋਧ ਰਾਏ ਆਦਿਕ ਸਿੱਖਾਂ ਤੋਂ ਬਾਬਾ ਸੁੰਦਰ ਤੇ ਪਰਮਾਨੰਦ ਆਦਿਕ ਸੰਬੰਧੀਆਂ ਨੇ ਦਸਤਾਰਬੰਦੀ ਕੀਤੀ। ਰੀਤੀ ਅਨੁਸਾਰ ਸ਼੍ਰੀ ਹਰਿ ਰਾਏ ਜੀ ਨੂੰ ਪੱਗਾਂ ਅਤੇ ਨਗਦੀ ਭੇਟਾ ਕੀਤੀਆਂ। ਇਸ ਤਰ੍ਹਾਂ ਗੁਰੂ ਜੀ ਨੇ ਕੋਈ ਸਮਾਂ ਬਤੀਤ ਕੀਤਾ। ਬਹੁਤੀਆਂ ਸੰਗਤਾਂ ਆਗਿਆ ਲੈ ਕੇ ਆਪੋ ਆਪਣੇ ਘਰਾਂ ਨੂੰ ਚਲੀਆਂ ਗਈਆਂ ਅਤੇ ਕੁਝ ਕੁ ਦੀਪਮਾਲਾ ਦਾ ਮੇਲਾ ਵੇਖਣ ਵਾਸਤੇ ਗੁਰੂ ਜੀ ਪਾਸ ਹੀ ਰਹੇ। ਦੀਪਮਾਲਾ ਦਾ ਮੇਲਾ ਵੇਖਣ ਵਾਸਤੇ ਗੁਰੂ ਜੀ ਪਾਸ ਹੀ ਕੁਝ ਸੰਗਤਾਂ ਰਹਿ ਗਈਆਂ। ਗੁਰੂ ਜੀ ਹੋਰ ਸੰਗਤਾਂ ਨੂੰ ਨਿਸ਼ਚਾ ਹੋ ਗਿਆ ਕਿ ਗੁਰੂ ਜੀ ਗੁਰਗੱਦੀ ਦੀ ਬਖਸ਼ਿਸ਼ ਸ਼੍ਰੀ ਹਰਿ ਰਾਏ ਜੀ ਨੂੰ ਕਰਨਗੇ। ਥੋੜ੍ਹੇ ਦਿਨਾਂ ਨੂੰ ਦੀਪਮਾਲਾ ਦਾ ਮੇਲਾ ਕਰਕੇ ਬਾਕੀ ਦੀਆਂ ਸੰਗਤਾਂ ਵੀ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੀਆਂ ਗਈਆਂ। ਗੁਰੂ ਜੀ ਪਾਸ ਕੇਵਲ ਜੋਧ ਰਾਏ, ਸਲੇਮੇ ਸ਼ਾਹ, ਭਾਈ ਭਾਨਾ ਜੀ ਆਦਿਕ ਨਿਕਟਵਰਤੀ ਸਿੱਖ, ਬਾਬਾ ਸੁੰਦਰ ਜੀ ਅਤੇ ਪਰਮਾਨੰਦ ਜੀ ਰਹੇ। ਗੁਰੂ ਜੀ ਨੇ ਸਾਰੀ ਕਾਰ ਵਿਹਾਰ ਭਾਈ ਬਿਧੀ ਚੰਦ ਨੂੰ ਸੌਂਪ ਦਿੱਤੀ। ਭਾਈ ਬਿਧੀ ਚੰਦ ਪ੍ਰੇਮ ਤੇ ਸ਼ਰਧਾ ਨਾਲ ਸਦਾ ਹੀ ਗੁਰੂ ਜੀ ਦੀ ਸੇਵਾ ਵਿੱਚ ਤਨ ਮਨ ਕਰਕੇ ਲੱਗਾ ਰਹਿੰਦਾ। ਇਸ ਸੇਵਾ ਦਾ ਸਦਕਾ ਭਾਈ ਬਿਧੀ ਚੰਦ ਜੀ ਨੂੰ ਕਰਾਮਾਤ ਦੀ ਸ਼ਕਤੀ ਪ੍ਰਾਪਤ ਹੋ ਗਈ। ਜਦੋਂ ਭਾਈ ਬਿਧੀ ਚੰਦ ਨੇ ਵੇਖਿਆ ਕਿ ਸਾਡੇ ਸਰੀਰ ਅੰਤ ਸਮਾਂ ਨੇੜੇ ਆ ਗਿਆ, ਤਾਂ ਆਪਣੇ ਪੁੱਤਰ ਲਾਲ ਚੰਦ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਹਾਜ਼ਰ ਹੋ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰੇ ਸਰੀਰ ਦਾ ਅੰਤ ਸਮਾਂ ਨੇੜੇ ਆ ਗਿਆ, ਇਸ ਵਾਸਤੇ ਮੈਨੂੰ ਆਗਿਆ ਬਖਸ਼ੋ। ਮੈਂ ਸੁੰਦਰ ਸ਼ਾਹ ਨੂੰ ਬਚਨ ਕੀਤਾ ਸੀ ਕਿ ਅੰਤ ਸਮੇਂ ਅਸੀਂ ਦੋਵੇਂ ਇਕੱਠੇ ਹੀ ਸਰੀਰ ਤਿਆਗਾਂਗੇ। ਇਸ ਬੱਚੇ ਨੂੰ ਆਪਣੀ ਸੇਵਾ ਵਿੱਚ ਰੱਖੋ, ਇਹ ਤੁਹਾਡੀ ਸ਼ਰਨ ਵਿੱਚ। ਗੁਰੂ ਜੀ ਨੇ ਪ੍ਰਸੰਨ ਹੋ ਕੇ ਲਾਲ ਚੰਦ ਨੂੰ ਪਿਆਰ ਦਿੱਤਾ। ਬਿਧੀ ਚੰਦ ਨੂੰ ਆਪਣਾ ਬਚਨ ਪੂਰਾ ਕਰਨ ਵਾਸਤੇ ਸੁੰਦਰ ਸ਼ਾਹ ਪਾਸ ਜਾ ਕੇ ਆਪਣਾ ਸਰੀਰ ਤਿਆਗਣ ਦੀ ਆਗਿਆ ਦੇ ਦਿੱਤੀ। ਭਾਈ ਬਿਧੀ ਚੰਦ ਜੀ ਆਪਣੀ ਸ਼ਕਤੀ ਨਾਲ ਸੁੰਦਰ ਸ਼ਾਹ ਪਾਸ ਪਹੁੰਚ ਗਏ। ਸੁੰਦਰ ਸ਼ਾਹ ਪਹਿਲਾਂ ਹੀ ਉਹਨਾਂ ਨੂੰ ਉਡੀਕ ਰਿਹਾ ਸੀ। ਭਾਈ ਬਿਧੀ ਚੰਦ ਨੇ ਆਖਿਆ, ਸੁੰਦਰ ਸ਼ਾਹ ਜੀ, ਛੇਤੀ ਤਿਆਰ ਹੋ ਜਾਓ, ਦੋਵਾਂ ਨੇ ਇਸ਼ਨਾਨ ਕਰਕੇ ਕੁਸ਼ਾ ਆਸਣ ਉੱਤੇ ਲੰਮੇ ਪੈ ਕੇ ਨਿਰੰਕਾਰ ਦੇ ਧਿਆਨ ਵਿੱਚ ਬਿਰਤੀ ਜੋੜ ਕੇ ਸਰੀਰ ਤਿਆਗ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਜਦੋਂ ਨਗਰ ਵਾਲਿਆਂ ਨੂੰ ਪਤਾ ਲੱਗਾ, ਉਹਨਾਂ ਨੇ ਦੋਵਾਂ ਦੇ ਮ੍ਰਿਤਕ ਸਰੀਰਾਂ ਦਾ ਬੜੇ ਸਨਮਾਨ ਨਾਲ ਸੰਸਕਾਰ ਕਰ ਦਿੱਤਾ। ਉਪਰੰਤ ਇੱਕ ਵੱਡਾ ਭੰਡਾਰਾ ਕਰਕੇ ਜੱਗ ਕੀਤਾ ਗਿਆ। ਇਹਨਾਂ ਦੋਵਾਂ ਦੀਆਂ ਦਿਓ ਨਗਰ ਵਿੱਚ ਯਾਦਗਾਰਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਲੋਕ ਮੰਨਦੇ ਤੇ ਪੂਜਦੇ ਨੇ। ਇੱਕ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਗ ਦੀ ਸੈਰ ਕਰਨ ਸ਼੍ਰੀ ਹਰਿ ਰਾਏ ਜੀ ਨੂੰ ਆਪਣੇ ਨਾਲ ਲੈ ਗਏ। ਹੁਣ ਗੁਰੂ ਜੀ ਜਾ ਰਹੇ ਸਨ, ਸ਼੍ਰੀ ਹਰਿ ਰਾਏ ਜੀ ਪਿੱਛੇ ਪਿੱਛੇ। ਇੱਕ ਫੁੱਲ ਜੋ ਟਾਹਣੀ ਨਾਲ ਲਟਕ ਰਿਹਾ ਸੀ, ਉਹ ਸ਼੍ਰੀ ਹਰਿ ਰਾਏ ਜੀ ਦੇ ਜਾਮੇ ਨਾਲ ਅੜ ਕੇ ਟੁੱਟ ਕੇ ਜ਼ਮੀਨ ਤੇ ਡਿੱਗ ਪਿਆ। ਉਪਰੰਤ ਜਦੋਂ ਗੁਰੂ ਜੀ ਨੇ ਫੁੱਲ ਟੁੱਟਾ ਹੋਇਆ ਵੇਖਿਆ, ਆਪ ਜੀ ਨੇ ਪੁੱਛਿਆ ਵੀ ਇਹ ਫੁੱਲ ਕਿਹਨੇ ਤੋੜਿਆ? ਤਦ ਸ਼੍ਰੀ ਹਰਿ ਰਾਏ ਜੀ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਜੀ, ਇਹ ਫੁੱਲ ਮੇਰੇ ਚੋਲੇ ਨਾਲ ਅੜ ਕੇ ਟੁੱਟਾ। ਗੁਰੂ ਜੀ ਆਂਹਦੇ, ਜੇ ਚੋਲਾ ਲੰਮਾ ਪਾਉਣਾ ਹੋਵੇ, ਇਹਨੂੰ ਸਮੇਟ ਕੇ ਰੱਖਣਾ ਚਾਹੀਦਾ, ਇਸ ਤਰ੍ਹਾਂ ਦੀ ਬੇਪਰਵਾਹੀ ਨਹੀਂ ਕਰਨੀ ਚਾਹੀਦੀ। ਗੁਰੂ ਬਾਬੇ ਜੀ ਤੋਂ ਗੱਲ ਸੁਣ ਕੇ ਸ਼੍ਰੀ ਹਰਿ ਰਾਏ ਜੀ ਨੇ ਹੱਥ ਜੋੜ ਕੇ ਖਿਮਾ ਮੰਗੀ, ਜਾਮਾ ਹੱਥ ਨਾਲ ਉੱਚਾ ਚੁੱਕ ਲਿਆ ਅਤੇ ਅੱਗੇ ਤੋਂ ਪ੍ਰਣ ਕਰ ਲਿਆ ਕਿ ਚੋਲੇ ਨੂੰ ਕਦੀ ਵੀ ਖੁੱਲ੍ਹਾ ਛੱਡ ਕੇ ਨਹੀਂ ਤੁਰਾਂਗਾ। ਇਹ ਪ੍ਰਣ ਆਪ ਜੀ ਨੇ ਆਪਣੀ ਸਾਰੀ ਉਮਰਾਂ ਨਿਭਾਇਆ। ਇੱਕ ਦਿਨ ਗੁਰੂ ਜੀ ਦੀਵਾਨ ਲਾ ਕੇ ਬੈਠੇ ਹੋਏ ਸਨ ਕਿ ਗੋਇੰਦਵਾਲ ਦੇ ਰਹਿਣ ਵਾਲੇ ਕਿਸੇ ਆਦਮੀ ਨੇ ਆਣ ਕੇ ਦੱਸਿਆ ਕਿ ਬਾਬਾ ਮੋਹਨ ਜੀ ਅਤੇ ਮੋਹਰੀ ਜੀ ਪਰਲੋਕ ਗਮਨ ਕਰ ਗਏ ਨੇ। ਇਹ ਖਬਰ ਸੁਣ ਕੇ ਗੁਰੂ ਜੀ ਨੇ ਭਾਈ ਗੜ੍ਹੀਏ ਸੰਤ ਵੱਲ ਵੇਖ ਕੇ ਆਖਿਆ ਵੀ ਤੁਸੀਂ ਗੋਇੰਦਵਾਲ ਜਾ ਕੇ ਸ਼੍ਰੀ ਆਨੰਦ ਜੀ ਨੂੰ ਇੱਥੇ ਲੈ ਆਓ। ਗੁਰੂ ਜੀ ਨੇ ਇੱਕ ਚਿੱਠੀ ਬਾਬਾ ਆਨੰਦ ਜੀ ਦੇ ਨਾਮ ਲਿਖ ਕੇ ਭਾਈ ਗੜ੍ਹੀਏ ਨੂੰ ਦਿੱਤੀ। ਭਾਈ ਗੜ੍ਹੀਆ ਚਿੱਠੀ ਲੈ ਕੇ ਗੋਇੰਦਵਾਲ ਪਹੁੰਚ ਗਿਆ। ਬਾਬਾ ਆਨੰਦ ਜੀ ਨੂੰ ਚਿੱਠੀ ਦੇ ਕੇ ਬੇਨਤੀ ਕੀਤੀ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਜੀ ਨੂੰ ਕੀਰਤਪੁਰ ਸੱਦਿਆ। ਬਾਬਾ ਆਨੰਦ ਜੀ ਤਿਆਰ ਹੋ ਕੇ ਪਾਲਕੀ ਵਿੱਚ ਬੈਠ ਗਏ। ਭਾਈ ਗੜ੍ਹੀਆ ਔਰ ਸੇਵਕ ਬਾਬਾ ਜੀ ਦੇ ਨਾਲ ਚੱਲ ਪਏ। ਜਦੋਂ ਕੀਰਤਪੁਰ ਦੇ ਨੇੜੇ ਪਹੁੰਚੇ, ਗੁਰੂ ਜੀ ਨੇ ਆਪ ਬਾਬਾ ਜੀ ਨੂੰ ਸਤਿਕਾਰ ਨਾਲ ਅੱਗੋਂ ਲੈਣ ਗਏ। ਕਹਾਰਾਂ ਨੂੰ ਹਟਾ ਕੇ ਗੁਰੂ ਜੀ ਨੇ ਪਾਲਕੀ ਆਪ ਚੁੱਕ ਲਈ। ਰਸਤੇ ਵਿੱਚ ਜਦੋਂ ਬਾਬਾ ਆਨੰਦ ਜੀ ਨੂੰ ਪਤਾ ਲੱਗਾ ਕਿ ਗੁਰੂ ਜੀ ਨੇ ਪਾਲਕੀ ਆਪ ਚੁੱਕੀ ਹੋਈ, ਆਪ ਜੀ ਪਾਲਕੀ ਵਿੱਚੋਂ ਬਾਹਰ ਨਿਕਲ ਆਏ। ਆਪਸ ਵਿੱਚ ਮਿਲ ਕੇ ਬਹੁਤ ਪ੍ਰੇਮ ਕੀਤਾ। ਬਾਬਾ ਜੀ ਨੂੰ ਘਰ ਲਿਆ ਕੇ ਸਨਮਾਨ ਨਾਲ ਪਲੰਘ ਤੇ ਬਿਠਾ ਕੇ ਸੇਵਾ ਕੀਤੀ, ਪ੍ਰਸੰਨਤਾ ਪ੍ਰਾਪਤ ਕੀਤੀ। ਕੁਝ ਦਿਨ ਗੁਰੂ ਜੀ ਨੇ ਆਨੰਦ ਜੀ ਨੂੰ ਆਪਣੇ ਪਾਸ ਰੱਖ ਕੇ ਪਰਸਪਰ ਪ੍ਰੇਮ ਦੇ ਬਚਨ ਬਿਲਾਸ ਕੀਤੇ। ਫਿਰ ਪਾਲਕੀ ਵਿੱਚ ਬਿਠਾ ਕੇ ਭਾਈ ਗੜ੍ਹੀਏ ਦੇ ਨਾਲ ਔਰ ਸਿੱਖ ਸੇਵਕ ਦੇ ਕੇ ਆਨੰਦ ਜੀ ਨੂੰ ਗੋਇੰਦਵਾਲ ਭੇਜ ਦਿੱਤਾ। ਬਾਬਕ ਰਬਾਬੀ ਗੁਰੂ ਜੀ ਪਾਸ ਸ਼ਬਦ ਕੀਰਤਨ ਕਰਦੇ ਹੁੰਦੇ ਸਨ। ਇੱਕ ਦਿਨ ਉਹਨਾਂ ਨੇ ਆਪਣੀ ਮ੍ਰਿਤੂ ਨੇੜੇ ਆਈ ਜਾਣ ਕੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਮੈਨੂੰ ਆਪਣੇ ਚਰਨਾਂ ਦੇ ਵਿੱਚ ਰੱਖਣਾ ਤੇ ਮੇਰਾ ਅੰਤ ਸਮਾਂ ਆ ਗਿਆ, ਪਰਲੋਕ ਵਿੱਚ ਮੈਨੂੰ ਸਦਾ ਆਪਣੇ ਚਰਨਾਂ 'ਚ ਰੱਖਣਾ, ਹੁਣ ਮੈਨੂੰ ਆਪਣੀ ਖੁਸ਼ੀ ਬਖਸ਼ੋ। ਗੁਰੂ ਜੀ ਆਂਹਦੇ, ਪਰਮੇਸ਼ਰ ਨੇ ਆਉਣਾ ਜਾਣਾ ਸਾਰਿਆਂ ਦਾ ਕੀਤਾ, ਹਰ ਕੋਈ ਆਪਣੀ ਵਾਰੀ ਤੇ ਚੱਲਣਾ ਕਰਦਾ, ਪਰੰਤੂ ਉਹਨਾਂ ਦਾ ਆਉਣਾ ਧੰਨ ਹੈ ਜਿਨ੍ਹਾਂ ਨੇ ਆਯੂ ਸਾਰੀ ਉਮਰਾਂ ਸਤਿਨਾਮ ਦੇ ਸਿਮਰਨ ਵਿੱਚ ਬਤੀਤ ਕੀਤੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਮਹਾਰਾਜ ਜੀ ਦੇ ਆਉਣਾ ਉਹਨਾਂ ਦਾ ਧੰਨ, ਜਿਨ੍ਹਾਂ ਨੇ ਆਪਣੀ ਉਮਰਾਂ ਸਤਨਾਮ ਦੇ ਸਿਮਰਨ ਵਿੱਚ ਬਤੀਤ ਕੀਤੀ। ਤੁਸੀਂ ਨਿੱਤ ਸ਼ਬਦ ਕੀਰਤਨ ਕਰਦੇ ਰਹੇ ਹੋ, ਜਿਹਦੇ ਸਮਾਨ ਕਲਯੁਗ ਵਿੱਚ ਹੋਰ ਕੋਈ ਚੰਗਾ ਕੰਮ ਨਹੀਂ। ਸੋ ਜਿਸ ਤਰ੍ਹਾਂ ਤੇਰਾ ਪਿਤਾ ਨੇ ਕੀਰਤਨ ਕਰਕੇ ਉੱਤਮ ਗਤੀ ਪਾਈ ਸੀ, ਉਵੇਂ ਤੂੰ ਵੀ ਉਸ ਗਤੀ ਨੂੰ ਪ੍ਰਾਪਤ ਹੋਵੇਂਗਾ। ਗੁਰੂ ਜੀ ਦੇ ਬਚਨ ਸੁਣ ਕੇ ਬਾਬਕ ਨੇ ਆਪਣੇ ਪੁੱਤਰ ਨੂੰ ਸ੍ਰੀ ਗੁਰੂ ਜੀ ਦੇ ਚਰਨਾਂ ਤੇ ਪਾ ਕੇ ਬੇਨਤੀ ਕੀਤੀ ਕਿ ਇਹਦੀ ਪਾਲਣਾ ਆਪ ਜੀ ਨੇ ਕਰਨੀ ਹੈ, ਸਾਨੂੰ ਗੁਰੂ ਘਰ ਤੋਂ ਬਿਨਾਂ ਹੋਰ ਕਿਸੇ ਦਾ ਆਸਰਾ ਨਹੀਂ। ਗੁਰੂ ਜੀ ਨੇ ਧੀਰਜ ਦੇ ਕੇ ਆਖਿਆ, ਤੇਰੇ ਪੁੱਤਰ ਨੂੰ ਅਸੀਂ ਪਾਸ ਰੱਖਾਂਗੇ, ਤੂੰ ਕੋਈ ਚਿੰਤਾ ਨਾ ਕਰ, ਸਤਨਾਮ ਦਾ ਸਿਮਰਨ ਕਰਕੇ ਸਰੀਰ ਨੂੰ ਤਿਆਗਣਾ ਕਰ। ਬਾਬਕ ਰਬਾਬੀ ਗੁਰੂ ਜੀ ਤੋਂ ਖੁਸ਼ੀਆਂ ਲੈ ਕੇ ਮਲਕ ਜਾਤੀ ਆਦਿਕ ਨੂੰ ਮਿਲ ਕੇ ਘਰ ਆ ਗਿਆ। ਘਰ ਆਣ ਕੇ ਆਪਣੀ ਇਸਤਰੀ ਨੂੰ ਧੀਰਜ ਦਿੱਤੀ ਅਤੇ ਦੋ ਪਹਿਰ ਘਰ ਵਿੱਚ ਬਤੀਤ ਕਰਕੇ ਧਰਤੀ ਉੱਤੇ ਲੰਮਾ ਪੈ ਕੇ ਉੱਪਰ ਕੱਪੜਾ ਲੈ ਕੇ ਸਤਨਾਮ ਦਾ ਸਿਮਰਨ ਕਰਦਾ ਹੋਇਆ ਸਰੀਰ ਨੂੰ ਛੱਡ ਕੇ ਤੁਰਦਾ ਹੋਇਆ। ਦੂਜੇ ਰਬਾਬੀਆਂ ਅਤੇ ਮੁਸਲਮਾਨ ਭਾਈਚਾਰੇ ਨੇ ਬਾਬਕ ਦੀ ਸਾਰੀ ਅੰਤਮ ਕਿਰਿਆ ਵੀ ਉਹਦੇ ਪੁੱਤਰ ਪਾਸੋਂ ਕਰਵਾਈ। ਗੁਰੂ ਜੀ ਨੇ ਉਹਦੇ ਪੁੱਤਰ ਨੂੰ ਸਿਰੋਪਾਉ ਦੇ ਕੇ ਆਪਣੇ ਪਾਸ ਕੀਰਤਨ ਕਰਨ ਵਾਸਤੇ ਰੱਖ ਲਿਆ। ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ। ਸੰਗਤਾਂ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਉਚਾਰਨ ਕਰਦੀਆਂ ਤੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ।